ਇਹ ਜਿਹੜਾ ਸਾਡਾ ਸਾਲਾਨਾ ਪ੍ਰੋਗਰਾਮ, ਉਹਦੇ ਅੰਤਰਗਤ ਅਸੀਂ ਅੱਜ ਪਹਿਲਾ ਖੂਨਦਾਨ ਕੈਂਪ ਲਾਇਆ ਔਰ ਇਹ ਸਾਡਾ 21ਵਾਂ ਜਿਹੜਾ ਪ੍ਰੋਗਰਾਮ ਹੈਗਾ। 21 ਸਾਲ ਹੋ ਗਏ ਨੇ ਸਾਡੀ ਸੁਸਾਇਟੀ ਨੂੰ ਹੋਂਦ ਵਿੱਚ ਆਏ ਨੂੰ ਔਰ ਇਸੇ 21 ਸਾਲ ਹੋਣ ਦੀ ਖੁਸ਼ੀ ਦੇ ਵਿੱਚ ਅਸੀਂ ਅੱਜ ਪ੍ਰੋਗਰਾਮ ਕਰਾਇਆ। ਔਰ ਅਸੀਂ ਆਸ ਕਰਦੇ ਹਾਂ ਸੁਸਾਇਟੀ ਵੱਲੋਂ ਵੀ ਜਿਸ ਤਰ੍ਹਾਂ ਬਾਕੀ ਸਾਡੀ ਸੁਸਾਇਟੀ ਕੰਮ ਕਰਦੀ ਆ, ਇਸੇ ਤਰ੍ਹਾਂ ਜੋ ਖੂਨਦਾਨ ਕੈਂਪ ਅਸੀਂ ਪਹਿਲੀ ਵਾਰ ਲਾਇਆ, ਲਗਾਤਾਰ ਹੀ ਇਸ ਤਰ੍ਹਾਂ ਲਾਉਂਦੇ ਰਹਾਂਗੇ। ਸਾਡੀ ਸੁਸਾਇਟੀ ਦਾ ਏਮ ਵੀ ਇਹੀ ਆ ਵੀ ਹਮੇਸ਼ਾ 24 ਘੰਟੇ ਲੋੜਵੰਦਾਂ ਲਈ ਤਤਪਰ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅੱਜ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਅੱਜ ਸਾਡੇ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਉਸੇ ਦੇ ਸਬੰਧ ਵਿੱਚ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਵੈਲਫੇਅਰ ਸੇਵਾ ਸੁਸਾਇਟੀ ਗੜ੍ਹਦੀਵਾਲ ਵੱਲੋਂ ਜੋ ਅੱਜ ਪਹਿਲਾ ਖੂਨਦਾਨ ਕੈਂਪ ਹੈ, ਬੜੀ ਹੀ ਸ਼ਰਧਾ ਤੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਦੱਸਣਾ ਚਾਹੁੰਦਾ ਹਾਂ ਕਿ ਮੈਨੂੰ ਲਗਭਗ ਇੱਥੇ ਆਏ ਨੂੰ 2 ਘੰਟੇ ਹੋ ਗਏ ਹਨ ਅਤੇ ਲਗਾਤਾਰ ਇੱਥੇ ਜੋ ਲੋਕਾਂ ਵਿੱਚ ਉਤਸ਼ਾਹ ਹੈ, ਉਹ ਬਹੁਤ ਦੇਖਣ ਨੂੰ ਮਿਲ ਰਿਹਾ ਹੈ। ਔਰ ਮੈਂ ਹੁਣ ਪਰਸਨਲੀ ਆਪਣੇ ਬਾਰੇ ਦੱਸਣਾ ਚਾਹਾਂਗਾ ਕਿ ਅੱਜ ਮੇਰਾ ਇਹ ਆਪਣੀ ਜ਼ਿੰਦਗੀ ਵਿੱਚ ਕੋਈ 26, 27ਵੀਂ ਵਾਰ ਜੋ ਬਲੱਡ ਡੋਨੇਟ ਮੈਂ ਅੱਜ ਕਰ ਰਿਹਾ। ਔਰ ਮੈਂ ਦੱਸਣਾ ਚਾਹੁੰਦਾ ਪੂਰੀ ਆਪਣੀ ਸੁਸਾਇਟੀ ਨੂੰ, ਪੂਰੇ ਆਲ ਵਰਲਡ ਦੱਸਣਾ ਚਾਹੁੰਦਾ ਕਿ ਖੂਨਦਾਨ ਕਰਨ ਦੇ ਨਾਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮਜ਼ੋਰੀ ਬਿਲਕੁਲ ਨਹੀਂ ਹੁੰਦੀ। ਕਈ ਲੋਕਾਂ ਵਿੱਚ ਇਹ ਅਕਸਰ ਅਫਵਾਹ ਹੁੰਦੀ ਹੈ ਕਿ ਖੂਨਦਾਨ ਕਰਨ ਦੇ ਨਾਲ ਜੋ ਸਾਡੇ ਸਰੀਰਕ ਤੌਰ 'ਤੇ ਅਸੀਂ ਥੋੜ੍ਹਾ ਕਮਜ਼ੋਰ ਹੋ ਜਾਂਦੇ ਹਾਂ, ਪਰ ਮੈਂ ਇੱਕ ਦੱਸਣਾ ਚਾਹੁੰਦਾ ਕਿ ਬਿਲਕੁਲ ਇੱਦਾਂ ਨਹੀਂ ਹੈਗਾ। ਇੱਕ 18 ਸਾਲ ਤੋਂ ਲੈ ਕੇ 60 ਸਾਲ ਤੱਕ ਦਾ ਇੱਕ ਤੰਦਰੁਸਤ ਵਿਅਕਤੀ ਕੋਈ ਵੀ, ਚਾਹੇ ਉਹ ਲੇਡੀ ਹੈ, ਚਾਹੇ ਉਹ ਜੈਂਟਸ ਹੈ, ਉਹ ਆਪਣਾ ਬਲੱਡ ਡੋਨੇਟ ਕਰ ਸਕਦੇ ਹਨ ਅਤੇ ਲਗਭਗ 3 ਮਹੀਨੇ ਦੇ ਅੰਤਰਾਲ 'ਤੇ ਅਸੀਂ ਜਿਹੜਾ ਆਪਣਾ ਬਲੱਡ ਡੋਨੇਟ ਕਰ ਸਕਦੇ ਹਾਂ। ਤਾਂ
ਇਸ ਟਾਈਮ ਡਾਕਟਰ ਅੰਬੇਦਕਰ ਵੈਲਫੇਅਰ ਰਜਿਸਟਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਜੋ ਪਹਿਲਾ ਖੂਨਦਾਨ ਕੈਂਪ ਲਾਇਆ ਜਾ ਰਿਹਾ, ਇਹ ਕੈਂਪ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਜਨਮ ਦਿਨ ਨੂੰ ਸਮਰਪਿਤ, 133ਵੇਂ ਜਨਮ ਦਿਨ ਨੂੰ ਔਰ ਸੁਸਾਇਟੀ ਦਾ ਪਹਿਲਾ ਖੂਨਦਾਨ ਕੈਂਪ ਹੈਗਾ। ਮੈਂ ਆਪਣੇ ਜੀਵਨ ਦਾ ਲਗਭਗ ਇਹ ਛੇਵਾਂ ਸੱਤਵਾਂ ਜਿਹੜਾ ਹੈਗਾ ਖੂਨਦਾਨ ਕਰ ਰਿਹਾ। ਬਹੁਤ ਵਧੀਆ ਰੁਝਾਨ ਹੈਗਾ ਇਹ। ਔਰ ਜਿਹੜਾ ਅਸੀਂ ਖੂਨਦਾਨ ਕਰਦੇ ਹਾਂ, ਉਹ ਲਗਭਗ ਕੁਝ ਕੁ ਘੰਟਿਆਂ ਵਿੱਚ ਸਾਡਾ ਪੂਰਾ ਹੋ ਜਾਂਦਾ। ਘਬਰਾਉਣ ਦੀ ਲੋੜ ਕੋਈ ਨਹੀਂ। ਮੈਂ ਸਾਰਿਆਂ ਨੂੰ ਅਪੀਲ ਕਰੂੰਗਾ ਵੀ ਜਿੰਨੇ ਵੀ ਸਾਡੇ ਯੰਗਸਟਰ ਹੈਗੇ ਨੇ, ਵੱਧ ਤੋਂ ਵੱਧ ਖੂਨਦਾਨ ਦੇਣ ਔਰ ਜਿਹੜੀਆਂ ਮਨੁੱਖੀ ਜ਼ਿੰਦਗੀਆਂ ਉਹਨਾਂ ਨੂੰ ਬਚਾਉਣ ਦੇ ਵਿੱਚ ਆਪਣਾ ਯੋਗਦਾਨ ਦੇਣ। ਧੰਨਵਾਦ।
ਅੱਜ ਬੜੇ ਮਾਣ ਵਾਲੀ ਗੱਲ ਹੈ ਕਿ ਡਾਕਟਰ ਅੰਬੇਦਕਰ ਵੈਲਫੇਅਰ ਸੁਸਾਇਟੀ ਰਜਿਸਟਰਡ ਗੜ੍ਹਦੀਵਾਲਾ ਵੱਲੋਂ, ਉਹਨਾਂ ਨੇ ਉਪਰਾਲੇ ਵੱਲੋਂ ਇੱਕ ਬਹੁਤ ਹੀ ਮਹਾਨ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਜਵਾਨ ਲੋਕਾਂ ਨੇ ਆ ਕੇ ਬਲੱਡ ਡੋਨੇਟ ਕੀਤਾ। ਇੱਕ ਮਹਾਨ ਯੋਗਦਾਨ ਹੁੰਦਾ ਇਹ, ਸਭ ਤੋਂ ਵੱਡਾ ਯੋਗਦਾਨ ਹੈ। ਔਰ ਇਹ ਸਿਰਫ ਸੁਸਾਇਟੀ ਦੇ ਉਪਰਾਲੇ ਕਰਕੇ ਹੋਇਆ। ਸੁਸਾਇਟੀ ਪਹਿਲਾਂ ਵੀ ਸਾਡੇ ਏਰੀਏ ਦੇ ਵਿੱਚ ਬਹੁਤ ਉਪਰਾਲੇ ਕਰਦੀ ਹੈ। ਉਹਦੇ ਵਿੱਚ ਲੜਕੀਆਂ ਦੇ ਮੈਰਿਜ ਵੀ ਕੀਤੀਆਂ, ਲੋਕਾਂ ਨੂੰ ਅੰਨ ਵੀ ਵੰਡਿਆ, ਲੋਕਾਂ ਨੂੰ ਅਨਾਜ ਵੀ ਦਿੱਤਾ, ਗਰੀਬ ਬੰਦਿਆਂ ਦੇ ਕੰਮ ਆਏ, ਬਹੁਤ ਲੋਕਾਂ ਦੇ ਘਰਾਂ ਨੂੰ ਬਣਾਉਣ ਦੇ ਵਿੱਚ ਸਹਾਇਤਾ ਕੀਤੀ, ਬਹੁਤ ਬੱਚਿਆਂ ਦੇ ਫੀਸਾਂ ਨੂੰ ਦੇਣ ਦੇ ਵਿੱਚ ਇਹਨੇ ਸਹਾਇਤਾ ਕੀਤੀ। ਪਰ ਜਿਹੜਾ ਅੱਜ ਇਹਨਾਂ ਦਾ ਇਹ ਕੈਂਪ ਲਗਾਇਆ, ਇਹ ਸਮੁੱਚੇ ਇੱਕ ਸੇਧ ਦੇਣ ਵਾਲਾ ਸੀ ਔਰ ਇਹ 'ਚ ਬਹੁਤ ਲੋਕਾਂ ਨੇ ਹੁੰਮ ਹੁਮਾ ਕੇ ਹਿੱਸਾ ਲਿਆ। ਬਹੁਤ ਬਹੁਤ ਧੰਨਵਾਦ।
ਅੱਜ ਡਾਕਟਰ ਭੀਮ ਰਾਓ ਅੰਬੇਡਕਰ ਵੈਲਫੇਅਰ ਸੁਸਾਇਟੀ ਗੜ੍ਹਦੀਵਾਲਾ ਵੱਲੋਂ ਜਿੱਥੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਮਨਾਇਆ ਗਿਆ, ਉਸ ਦੇ ਨਾਲ ਨਾਲ ਅੱਜ ਇੱਕ BLOOD DONATION CAMP ਜਿਹੜਾ ਪਹਿਲਾ ਲਗਾਇਆ ਗਿਆ, ਜਿਸ ਵਿੱਚ ਜਿਹੜਾ 2 ਘੰਟੇ ਦੇ ਲੱਗੇ ਇਸ ਬਲੱਡ ਕੈਂਪ ਵਿੱਚ 50 ਤੋਂ ਵੱਧ ਨੌਜਵਾਨਾਂ ਨੇ ਬਲੱਡ ਡੋਨੇਟ ਕਰਕੇ ਇੱਕ ਸਾਬਤ ਕਰ ਦਿੱਤਾ ਵੀ ਇਹ ਖੂਨਦਾਨ ਇੱਕ ਮਹਾਨ ਦਾਨ ਆ ਔਰ ਕਿਸੇ ਦੀ ਜਿਹੜੀ ਬਹੁਤ ਕੀਮਤੀ ਜਾਨ ਆ ਜਿਹੜੀ ਬਚਾਈ ਜਾ ਸਕਦੀ ਆ। ਮੈਂ ਇਸ ਚੈਨਲ ਮਾਧਿਅਮ ਅਪੀਲ ਕਰਦਾ ਹਾਂ ਵੀ ਜਿਹੜਾ ਮਹਾਨ ਦਾਨ ਆ, ਜਿਹੜਾ ਖੂਨਦਾਨ ਆ, ਕਿਉਂਕਿ ਇਹਨਾਂ ਬਹੁਤ ਕੀਮਤੀ ਜਾਨਾਂ ਬਚਾਈਆਂ ਜਾ ਸਕਦੀਆਂ, ਇਸ ਨੂੰ ਸਾਨੂੰ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ ਹੈ। ਜਿੱਥੇ ਮੈਂ ਅੱਜ ਬਾਬਾ ਸਾਹਿਬ ਜੀ ਦੇ ਜਨਮ ਦਿਨ 'ਤੇ ਸਾਰਿਆਂ ਨੂੰ ਵਧਾਈਆਂ ਦਿੰਦਾ, ਉੱਥੇ ਨਾਲ ਦੀ ਨਾਲ ਖੂਨਦਾਨ ਕੈਂਪ ਵਿੱਚ ਸਹਿਯੋਗ ਦੇਣ ਵਾਲੇ ਇਲਾਕਾ ਨਿਵਾਸੀਆਂ ਤੋਂ ਇਲਾਵਾ ਜਿਹੜੀਆਂ ਵੱਖ-ਵੱਖ ਜਥੇਬੰਦੀਆਂ ਨੇ ਯੋਗਦਾਨ ਦਿੱਤਾ, ਉਹਨਾਂ ਸਾਰਿਆਂ ਦਾ ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ। ਆਸ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸ ਤਰ੍ਹਾਂ ਸਹਿਯੋਗ ਹੁੰਦਾ ਰਹੇਗਾ ਤੇ ਜਿਹੜੀ ਸੁਸਾਇਟੀ ਆ ਚੜ੍ਹਦੀ ਕਲਾ ਵਿੱਚ ਕੰਮ ਕਰਦੀ ਰਹੇਗੀ। ਜੈ ਭੀਮ, ਜੈ ਭਾਰਤ।